ਇਹ ਵੀਡੀਓ ਥੋੜੀ ਜੀ ਇੰਡੀ ਕਰਿਆਣਵੀ ਮਿਕਸ ਬਣਾ ਰਹੇ ਆ ਤਾਂ ਕਿ ਸਾਰੇ ਨੇ ਸਮਝੋ ਮਾਚੇ ਬਾਤ ਚੱਲ ਰਹੀ ਆ ਮਾਸੂਮ ਸ਼ਰਮਾ ਅਰ ਸਿੱਧੂ ਮੂਸੇਵਾਲੇ ਦੀ ਅਰੇ ਕੋਈ ਕੰਪੈਰੀਜ਼ਨ ਹੈ ਹੀ ਨਹੀਂ ਇਨਕਾ ਜਣਾ ਖਣਾ ਆਪਣੇ ਵੀਊ ਖਾਤਰ ਇੰਸਟਾਗ੍ਰam ਪਰ ਰੀਲ ਡਾਲ ਕੇ ਕਹਾ ਮਾਸੂਮ ਸ਼ਰਮਾ ਵਰਸ ਸਿੱਧੂ ਮੂਸੇਵਾਲਾ ਅਰੇ ਲੈਵਲ ਤੋਂ ਦੇਖ ਲੋ ਦੁਨਿਆ ਕੇ ਸਿੱਧੂ ਮੂਸੇਵਾਲਾ ਕਹਾਂ ਡਰੇਗ ਟੀ ਛੜਾ ਬਾਗੂ ਮਾ ਸਿੱਧੂ ਕੀ ਅਰੇ ਇਤਨੇ ਫੈਨ ਭੇਜਣ ਨੇ ਨੈਟ ਬਗਾਂਦ ਫਲਾਰ ਗਿਆ ਸਿੱਧੂ ਵਰਸਸ ਮਾਸੂਮ ਸ਼ਰਮਾ ਸਿੱਧੂ ਵਰਸਸ ਮਾਸੂਮ ਸ਼ਰਮਾ ਕਿਸ ਕਾ ਕੇ ਲੈਵਲ ਹੈ ਸਾਰਿਆਂ ਨੇ ਵੇਰਾ ਠੀਕ ਹੈ ਆਧੇ ਦੇ ਜਿਆਦਾ ਹਾਲੀਵੁੱਡ ਸਿੱਧੂ ਨੂੰ ਜਾਣਾ ਔਰ ਬਿਲਬੋਰਡ ਤੇ ਟੌਪ ਕਰੇ ਬਤਾ ਕੌਣ ਸਾ ਮਾਸੂਮ ਸ਼ਰਮਾ ਹਰਿਆਣੇ ਦੇ ਬਾਹਰ ਨਾ ਕੋਈ ਜਾਣਾ ਇਸ ਨੂੰ ਹਰਿਆਣੇ ਕੇ ਲੋਕਾਂ ਬਤੇ ਹੀ ਗਾਲਾਂ ਖਾੜਿਆ ਹੈ ਦੇਖੋ ਵੀਡੀਓ ਰਾਮ ਰਾਮ ਭਾਈ ਸਾਰੇ ਭਾਈਓ ਕੋ 1 ਮਿੰਟ ਵੀਡੀਓ ਸਕਿਪ ਮਤ ਕਰਿਓ ਮੇਰੀ ਬਾਤ ਸੁਣੋਗਾ ਜੀ ਸਾਰੇ ਮਨਨੇ ਪਰਸੋਂ ਇੱਕ ਵੀਡੀਓ ਗੇਰੀ ਸੀ ਜਿਸਮੈਂ ਮੈਂ सिद्धू की सपोर्ट कर दी सिद्धू मूसेवाला की और मासूम शर्मा की काट मन ने कुछ करी नक्की ना कुछ कहा सिद्धू वाला ठीक है बहुत पॉपुलर है बहुत चर्चित है लेकिन सिद्धू वाले को भी मैं सिद्धू वाले से ज्यादा मैं बब्बू मान को पसंद करता था पहले लेकिन उस इंटरव्यू के बाद जब मैंने देखा उसके जहन में धार्मिक भावना इतनी खतरनाक तरीके से मतलब जिया रूप मैंने देखा तो मैं पसंद करना बंद कर दिया इनने पसंद करना बंद कर दिया वो भाई वो हमारे इंडिया को बिल बोर्ड तक लेके गया वो इस इंसान ने बिल्कुल पसंद करना बंद कर दिया ये बात की भाई पहले तो बात उसके इंटरव्यू उठा के देख अगर कोई पूछे ना कि तू तो पंजाब तो है ना हो ना पंजाब मैं तो इंडिया तो हूँ पंजाबी तो इंडिया का ही पार्ट है और सिद्धू ओन टॉप है ओन टॉप रहेगा अरे मोह मासूम शर्मा राम राम हेट करते हो हेट कर लिये वीडियो को लाइक करते हो लाइक कर दिया सिद्धू टॉप है टॉप रहेगा बात ही खत्म चल ਔਰ ਜਦ ਬਾ ਮੁਕਾਬਲਾ ਦੱਸ ਮੈਨੂੰ ਕਿੱਥੇ ਆਈ ਨਹੀਂ ਜਦ ਬਾ ਮੁਕਾਬਲਾ ਦੱਸ ਮੈਨੂੰ ਕਿੱਥੇ ਦੇਖਦੇ ਨੇ ਜਦ ਬਾ ਮੁਕਾਬਲਾ ਦੱਸ ਮੈਨੂੰ ਕਿੱਥੇ ਇਹੋ ਵੀਡੀਓ ਵਾਹ ਤੱਕ ਪਹੁੰਚਾ ਦਿਓ ਜੋ ਕਰਾਂ ਸਿੱਧੂ ਵਰਸਸ ਮਾਜ਼ੂਮ ਸ਼ਰਮਾ ਲੈਵਲ ਤੋਂ ਹੋ ਟੱਕਰ ਦਾ ਤੋਂ ਕੰਪੈਰੀਜ਼ਨ ਕਰੋ ਡ੍ਰੇਕ ਵਾਲੀ ਵੀਡੀਓ ਦਾ ਲਿੰਕ ਡਿਸਕ੍ਰਿਪਸ਼ਨ ਫਰਸਟ ਕਮੈਂਟ ਵਿੱਚ ਪਾ ਦਿਆ ਡ੍ਰੇਕ ਨੇ 7-8 ਵਾਰ ਸਿੱਧੂ ਮੂਸੇ ਵਾਲੇ ਬਾਰੇ ਜ਼ਿਕਰ ਕਰਿਆ ਦੇਖਿਓ ਜ਼ਰੂਰ ਉਹ ਵੀਡੀਓ ਪੰਜਾਬੀ ਮਾਂ ਧੰਨਵਾਦ